ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਅੱਜ ਤੁਹਾਡੇ ਲੈ ਕੇ ਆਏ ਆਪਾਂ ਤਿੰਨ ਟਰਾਲੀਆਂ ਅਤੇ ਟਰਾਲੀਆਂ ਬੜੀਆਂ ਸੋਹਣੀਆਂ ਨੇ ਬਾਈ, ਰੇਟ ਬੜੇ ਵਾਜਬ ਨੇ, ਸਾਰੇ ਜਾਇਜ਼ ਜਿਹੇ ਰੇਟ ਨੇ। ਅਤੇ ਟਰਾਲੀਆਂ ਗੱਲ ਕਰਦੇ ਹਾਂ ਵੀਡੀਓ ਦੇ ਵਿੱਚ ਅੱਗੇ ਆਪਾਂ, ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅਤੇ ਹੁਣ ਗੱਲ ਕਰਦੇ ਹਾਂ ਟਰਾਲੀਆਂ ਦੀ ਬਾਈ ਜੀ। ਜਿਹੜੀ ਆਹ ਟਰਾਲੀ ਖੜ੍ਹੀ ਆਪਾਂ ਦੇਖ ਰਹੇ ਹਾਂ ਹਰੇ ਰੰਗ ਦੀ, ਟਰਾਲੀ ਦਾ ਸਾਈਜ਼ ਹੈਗਾ ਬਾਈ ਜੀ ਗਿਆਰਾਂ ਸਾਢੇ ਛੇ। ਬਾਕੀ ਬਾਈ ਜਾਲੀ ਲੱਗੀ ਹੋਈ ਆ, ਟੋਪੀ ਵਗੈਰਾ ਸਾਰਾ ਕੁਝ ਲੱਗਿਆ ਹੋਇਆ, ਦੇਖ ਸਕਦੇ ਹਾਂ ਆਪਾਂ। ਟਾਇਰਾਂ ਦੀ ਕੰਡੀਸ਼ਨ ਜਮਾਂ ਸਾਫ਼ ਹੈਗੀ, ਬਿੱਡੀ ਲੱਗੀ ਹੋਈ ਆ ਸੋਹਣੀ ਬਾਈ, ਸਿਉਂਕੀ ਟਰਾਲੀ ਤਿਆਰ ਕਰਾਈ ਹੋਈ ਆ ਬਾਈ ਨੇ। ਅਤੇ ਟਰਾਲੀ ਕੋਈ ਕਮੀ ਪੇਸ਼ੀ ਨਹੀਂ ਜੀ। ਜਿਹੜੀ ਪ੍ਰਾਈਸ ਹੈਗੀ ਆ ਟਰਾਲੀ ਦੀ ਬਾਈ, ਉਹ ਹੈਗੀ ਆ ਇੱਕ ਲੱਖ ਅਤੇ ਪੈਂਤੀ ਹਜ਼ਾਰ, ਕੋਈ ਫਿਕਸ ਨਹੀਂ ਹੈਗਾ, ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ। ਅਤੇ ਹੁਣ ਗੱਲ ਕਰਦੇ ਹਾਂ ਬਾਈ ਜੀ ਆਪਾਂ ਆਹ ਟਰਾਲੀ ਦੀ। ਇਹ ਟਰਾਲੀ ਦਾ ਜਿਹੜਾ ਸਾਈਜ਼ ਹੈਗਾ ਉਹ ਹੈਗਾ ਬਾਰਾਂ ਸਾਢੇ ਛੇ। ਅਤੇ ਬਾਈ ਜੀ ਸੋਹਣੀ ਟਰਾਲੀ ਆ, ਬੜੀ ਸ਼ੌਂਕੀਆ ਬਣਾਈ ਹੋਈ ਆ, ਬਿੱਡੀ ਲੱਗੀ ਹੋਈ ਆ ਬਾਈ ਜੀ, ਚਾਰੇ ਪਾਸੇ ਜਾਲੀ ਆ, ਦੇਖ ਸਕਦੇ ਹਾਂ ਆਪਾਂ, ਸਟੀਲ ਦੀ ਜਾਲੀ ਲੱਗੀ ਹੋਈ ਆ ਬਾਈ ਜੀ ਪੂਰੀ। ਸਾਰੀ ਓਕੇ ਦੀ ਰਿਪੋਰਟ ਆ ਬਾਈ, ਕੋਈ ਕਮੀ ਪੇਸ਼ੀ ਨਹੀਂ ਟਰਾਲੀ ਦੇ ਵਿੱਚ, ਪੂਰੀ ਹੈਵੀ ਕੁਆਲਿਟੀ ਦੇ ਵਿੱਚ ਬਣੀ ਹੋਈ ਆ। ਅਤੇ ਗੱਲ ਕਰੀਏ ਬਾਈ ਟਾਇਰਾਂ ਦੀ, ਟਾਇਰ ਵੀ ਬੜੇ ਸੋਹਣੇ ਪਏ ਨੇ। ਬਾਕੀ ਆਪਾਂ ਕੰਡੀਸ਼ਨ ਦੇਖ ਸਕਦੇ ਹਾਂ ਟਰਾਲੀ ਦੀ, ਪਸੰਦ ਆਉਣ ਵਾਲੀ ਚੀਜ਼ ਆ ਬਾਈ ਜੀ। ਅਤੇ ਗੱਲ ਕਰੀਏ ਪ੍ਰਾਈਸ ਦੀ ਬਾਈ ਜੀ, ਇਹਦਾ ਪ੍ਰਾਈਸ ਹੈਗਾ ਇੱਕ ਲੱਖ ਅਤੇ ਬਾਈ ਹਜ਼ਾਰ, ਕੋਈ ਫਿਕਸ ਨਹੀਂ ਬਾਈ ਜੀ, ਬਾਕੀ ਮੌਕੇ 'ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਅਤੇ ਹੁਣ ਗੱਲ ਕਰਦੇ ਹਾਂ ਬਾਈ ਜੀ ਆਪਾਂ ਅਗਲੀ ਟਰਾਲੀ ਦੀ। ਇਹ ਟਰਾਲੀ ਬਾਈ ਉਹਨਾਂ ਵੀਰਾਂ ਲਈ ਹੈ ਜਿਨ੍ਹਾਂ ਨੇ ਥੋੜ੍ਹੇ ਪੈਸੇ ਲਾਉਣੇ ਨੇ, ਜਿਵੇਂ ਅੱਗੇ ਸੀਜ਼ਨ ਆ ਰਿਹਾ ਹੈ ਨਾ। ਅਤੇ ਟੋਪੀ ਵਗੈਰਾ ਲੱਗੀ ਹੋਈ ਟਰਾਲੀ 'ਤੇ ਬਾਈ ਜੀ। ਅਤੇ ਜਿਹੜਾ ਸਾਈਜ਼ ਹੈਗਾ ਇਹ ਟਰਾਲੀ ਦਾ ਉਹ ਹੈਗਾ ਗਿਆਰਾਂ ਸਾਢੇ ਛੇ। ਅਤੇ ਕੰਡੀਸ਼ਨ ਦੇਖ ਸਕਦੇ ਹਾਂ ਬਾਈ, ਪੂਰੀ ਸਾਫ਼ ਟਰਾਲੀ ਪਈ ਆ, ਟਾਇਰ ਟੂਰ ਜਮਾਂ ਓਕੇ ਨੇ। ਅਤੇ ਜਿਹੜਾ ਇਹਦਾ ਪ੍ਰਾਈਸ ਹੈਗਾ ਬਾਈ, ਬੜਾ ਜਾਇਜ਼ ਜਿਹਾ ਰੇਟ ਰੱਖਿਆ ਬਾਈ ਨੇ ਇਹਦਾ, ਪਚਾਸੀ ਹਜ਼ਾਰ ਰੁਪਏ ਬਾਈ ਇਹਦਾ ਰੇਟ ਹੈਗਾ, ਕੋਈ ਫਿਕਸ ਨਹੀਂ ਹੈਗਾ, ਇਹ 'ਤੇ ਮਾਣ ਤਾਣ ਕੀਤਾ ਜਾਊਗਾ। ਅਤੇ ਟੋਪੀ ਲੱਗੀ ਹੋਈ ਦੇਖ ਸਕਦੇ ਆ ਬਾਈ ਜੀ ਆਪਾਂ, ਸਾਰੀ ਟਰਾਲੀ ਓਕੇ ਆ। ਅਤੇ ਕਿਸੇ ਟਰਾਲੀ ਦਾ ਕੋਈ ਫਿਕਸ ਰੇਟ ਨਹੀਂ ਬਾਈ, ਸਾਰੀਆਂ 'ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਬਾਈ ਦੇ ਨੰਬਰ ਸਕਰੀਨ ਉੱਤੇ ਚੱਲ ਰਹੇ ਨੇ ਬਾਈ ਜੀ। ਟਰਾਲੀਆਂ ਬਾਰੇ ਜ਼ਿਆਦਾ ਜਾਣਕਾਰੀ ਲੈਣ ਦੇ ਲਈ ਬਾਈ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਅਤੇ ਇਹ ਤਿੰਨ ਟਰਾਲੀਆਂ ਨੇ ਬਾਈ ਜੀ, ਬਾਈ ਲਈ ਟਰਾਲੀਆਂ ਹੋਰ ਬਹੁਤ ਖੜ੍ਹੀਆਂ ਨੇ, ਸਾਰੀਆਂ ਟਰਾਲੀਆਂ ਤੁਸੀਂ ਜਾਣਕਾਰੀ ਲੈ ਸਕਦੇ ਹੋਗੇ। ਜੇ ਤੁਹਾਡੇ ਲਈ ਵੀ ਕੋਈ ਪਸ਼ੂ, ਕੋਈ ਸਾਧਨ, ਕੋਈ ਮਸ਼ੀਨਰੀ, ਕੋਈ ਪਲਾਟ, ਜ਼ਮੀਨ ਵਿਕਾਊ ਹੈਗੀ ਹੈ ਤਾਂ ਆਪਣੇ ਦਿੱਤੇ ਹੋਏ ਨੰਬਰਾਂ 'ਤੇ ਆਪਾਂ ਨੂੰ ਫੋਟੋ ਵੀਡੀਓ ਤੁਸੀਂ ਭੇਜ ਸਕਦੇ ਹੋ ਬਾਈ, ਆਪਾਂ ਤੁਹਾਡੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਪੇਜ ਨੂੰ ਫੋਲੋ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ, ਧੰਨਵਾਦ ਜੀ।